ਜਿਵੇਂ ਡਾਕਟਰ ਸਾਹਿਬ ਨੇ ਕਿਹਾ ਸੀ, ਤੀਜੇ ਦਿਨ ਬੱਚੇ ਨੂੰ ਅਲੱਗ ਕਰ ਦੇਣਾ ਬਹੁਤ ਜ਼ਰੂਰੀ ਹੈ। ਮੈਂ ਤਾਂ ਦੂਜੇ ਦਿਨ ਅਲੱਗ ਕਰ ਦਿੰਦਾ ਹੁੰਦਾ ਬੱਚੇ ਨੂੰ ਆਪਣੇ ਨੂੰ, ਕਿਉਂਕਿ ਬੱਚੇ ਨੇ ਮਾਂ ਨੂੰ ਖਾਣ ਨਹੀਂ ਦੇਣਾ। ਦੁੱਧ ਪਿਲਾਉਣਾ ਸੌਖਾ ਹੈ, ਇੱਥੋਂ ਬੱਚਾ ਕੱਢਿਆ, ਇੱਥੇ ਦੁੱਧ ਪਿਲਾਇਆ, ਵਾਪਸ ਕਰਤਾ। ਇੱਥੋਂ ਬੱਚਾ ਚੱਕਿਆ, ਦੂਜੀ ਨੂੰ ਦੁੱਧ ਪਿਲਾਇਆ, ਵਾਪਸ ਕਰਤਾ। ਤੁਹਾਡੀ ਜਾਨ ਸੌਖੀ ਹੈ। ਤੁਹਾਡੀਆਂ ਮਾਵਾਂ ਇੱਥੇ ਹੋਣਗੀਆਂ, ਤੁਸੀਂ ਕਿੱਥੋਂ ਬੱਚੇ ਨੂੰ ਲਿਆਉਂਗੇ? ਸੋ ਇਸ ਢੰਗ ਨਾਲ ਤੁਸੀਂ ਪਲਾਨ ਕਰਨਾ। ਜਦੋਂ ਹੁਣ ਤੁਹਾਡੀ 4 ਫੁੱਟ ਦੀ ਕੰਧ ਚੱਕਣੀ ਹੈ, ਉਹਦੇ 'ਚ ਹੁਣ 5 ਦਰਵਾਜ਼ੇ ਵੀ ਆ ਗਏ, ਹਰ ਖਾਨੇ ਦੇ ਇੱਕ ਦਰਵਾਜ਼ਾ ਆ ਗਿਆ ਨਾ ਜੀ, ਅੰਦਰ ਬਾਹਰ ਜਾਣਾ ਇਹਨਾਂ ਨੇ, ਉਹਦੇ ਨਾਲ ਹੀ ਖਿੜਕੀ ਆ ਗਈ। ਜਿਵੇਂ ਖਾਨੇ 'ਚ ਆਪਾਂ ਰੱਖਦੇ ਬੱਚੇ, ਚੌਥੇ ਖਾਨੇ 'ਚ ਰੱਖਤੀਆਂ ਮਾਵਾਂ ਨਾਲ, ਨਾਲੇ ਪਿਆਰ ਬਣਿਆ ਰਹੇ, ਨਾਲੇ ਦੂਰੀ ਬਣੀ ਰਹੇ। ਸਮਝੇ ਮੇਰੀ ਗੱਲ? ਇਹ ਸਭ ਟੈਕਨੀਕਲ ਗੱਲਾਂ ਨੇ ਵੀਰੇ, ਜਦੋਂ ਤੁਸੀਂ ਪ੍ਰੈਕਟੀਕਲੀ ਕੰਮ ਕਰਦੇ ਹੋ ਤੁਹਾਨੂੰ ਤਾਂ ਪਤਾ ਲੱਗਦੀਆਂ ਨੇ ਕਿ ਬੱਚਿਆਂ ਦਾ ਪਿਆਰ ਵੀ ਬਣਿਆ ਮਾਂ ਨਾਲ, ਅਲੱਗ-ਅਲੱਗ ਵੀ ਨੇ। ਜਿਵੇਂ ਡਾਕਟਰ ਸਾਹਿਬ ਨੇ ਕਿਹਾ ਸੀ, ਤੀਜੇ ਦਿਨ ਬੱਚੇ ਨੂੰ ਅਲੱਗ ਕਰ ਦੇਣਾ ਬਹੁਤ ਜ਼ਰੂਰੀ ਹੈ। ਮੈਂ ਤਾਂ ਦੂਜੇ ਦਿਨ ਅਲੱਗ ਕਰ ਦਿੰਦਾ ਹੁੰਦਾ ਬੱਚੇ ਨੂੰ ਆਪਣੇ ਨੂੰ, ਕਿਉਂਕਿ ਬੱਚੇ ਨੇ ਮਾਂ ਨੂੰ ਖਾਣ ਨਹੀਂ ਦੇਣਾ। ਜ਼ੋਰ ਲਾ ਲਓ ਤੁਸੀਂ, ਉਹ ਲੱਤਾਂ 'ਚ ਵੱਜੀ ਜਾਣਾ ਉਹਦੇ, ਠੀਕ ਹੈ ਨਾ ਜੀ। ਉਹਨੂੰ ਅਲੱਗ ਕਰੋ, ਜਦੋਂ ਲੋੜ ਹੈ ਬੁਲਾਓ, ਦੁੱਧ ਪਿਲਾਓ। 2 ਦਿਨ ਦਾ ਲਾਡ ਬਹੁਤ ਹੈ, ਜ਼ਿਆਦਾ ਲੋੜ ਨਹੀਂ ਇਹਨਾਂ ਨੂੰ ਗੋਦੀ ਚੱਕਣ ਦੀ, ਠੀਕ ਨਹੀਂ ਗੱਲ? ਨਾਲੇ ਇਹਨਾਂ ਦਾ ਮੇਲ ਜੋਲ ਰਹੂਗਾ, ਨਾਲੇ ਦੁੱਧ ਪਿਲਾਉਣਾ ਸੌਖਾ ਹੈ। ਇੱਥੋਂ ਬੱਚਾ ਕੱਢਿਆ, ਇੱਥੇ ਦੁੱਧ ਪਿਲਾਇਆ, ਵਾਪਸ ਕਰਤਾ। ਇੱਥੋਂ ਬੱਚਾ ਚੱਕਿਆ, ਦੂਜੀ ਨੂੰ ਦੁੱਧ ਪਿਲਾਇਆ, ਵਾਪਸ ਕਰਤਾ। ਤੁਹਾਡੀ ਜਾਨ ਸੌਖੀ ਹੈ। ਤੁਹਾਡੀਆਂ ਮਾਵਾਂ ਇੱਥੇ ਹੋਣਗੀਆਂ, ਤੁਸੀਂ ਕਿੱਥੋਂ ਬੱਚੇ ਨੂੰ ਲਿਆਉਂਗੇ? ਠੀਕ ਹੈ? ਸੋ ਇਸ ਢੰਗ ਨਾਲ ਤੁਸੀਂ ਪਲਾਨ ਕਰਨਾ। ਜਦੋਂ ਹੁਣ ਤੁਹਾਡੀ 4 ਫੁੱਟ ਦੀ ਕੰਧ ਚੱਕਣੀ ਹੈ, ਉਹਦੇ 'ਚ ਹੁਣ 5 ਦਰਵਾਜ਼ੇ ਵੀ ਆ ਗਏ, ਹਰ ਖਾਨੇ ਦੇ ਇੱਕ ਦਰਵਾਜ਼ਾ ਆ ਗਿਆ ਨਾ ਜੀ, ਅੰਦਰ ਬਾਹਰ ਜਾਣਾ ਇਹਨਾਂ ਨੇ, ਉਹਦੇ ਨਾਲ ਹੀ ਖਿੜਕੀ ਆ ਗਈ। 5 ਖਿੜਕੀਆਂ, 5 ਦਰਵਾਜ਼ੇ ਲੱਗੇ, ਅੱਧਾ ਤੁਹਾਡਾ ਖਰਚਾ ਬਚ ਗਿਆ ਕੰਧ ਦਾ, ਠੀਕ ਨਹੀਂ ਗੱਲ? ਇੱਥੇ ਤੁਸੀਂ ਜਿਹੜੀ ਪਾਰਟੀਸ਼ਨ ਕਰਨ ਵਾਲੀ ਬਾਈ ਜੀ ਬਹੁਤ ਸਸਤੀ ਕਰਨੀ ਹੈ। ਮੈਂ ਇੰਤਹਾ ਲੋਹਾ ਲਾਇਆ, ਲੋੜ ਨਹੀਂ ਸੀਗੀ ਮੈਨੂੰ। ਗੱਡ ਕੇ 4 ਪੋਲ 10-10 ਫੁੱਟ ਤੇ ਜਾਲ ਜਿਹੜਾ ਆਪਣੇ ਫੈਂਸ ਲੱਗੀ ਹੋਈ ਹੈ, ਆ ਦੇਖਿਆ ਨਾ ਕੰਧਾਂ ਆਪਣੇ ਫੈਂਸ ਲੱਗੀ ਹੈ ਨਾਲ, ਇਹ ਜਾਲ ਪਾ ਦਿਓ, ਕੋਈ ਹੋਰ ਜਾਲੀ ਲਾ ਦਿਓ, ਲੱਕੜਾਂ ਲਾ ਦਿਓ, ਜਿਹੜੀ ਚੀਜ਼ ਤੁਹਾਨੂੰ ਸਸਤੀ ਲੱਗਦੀ ਹੈ ਉਹ ਲਾਓ, ਵੀ ਆਪਸ 'ਚ ਇੱਕ ਦੂਜੇ ਨਾਲ ਘਰ ਨਾ ਬਦਲੇ, ਛਾਲਾਂ ਮਾਰ ਕੇ ਇੱਧਰ ਉੱਧਰ ਨਾ ਜਾਣ। ਜੋ ਤੁਹਾਨੂੰ ਸਸਤਾ ਲੱਗਦਾ ਉਹ ਲਾ ਦਿਓ। ਸਮਝੇ ਮੇਰੀ ਗੱਲ? ਇੱਥੇ ਪੈਸੇ ਬਚਣੇ ਆ ਤੁਹਾਡੇ ਸਾਰੇ ਆਹ ਪਾਰਟੀਸ਼ਨ ਤੇ। ਇੱਥੇ ਤੁਸੀਂ 4 ਫੁੱਟ ਕੰਧ ਚੱਕਤੀ ਛੱਡ ਦੇ, ਆਲੇ ਦੁਆਲੇ ਦਰਵਾਜ਼ਾ ਛੱਡਤਾ, 4 ਫੁੱਟ ਤੇ ਖਿੜਕੀ ਛੱਡਤੀ। ਜਿਹੜੀਆਂ ਖਿੜਕੀਆਂ ਰੱਖਣੀਆਂ ਨੇ, ਪਾਸੇ ਆਪਾਂ ਖਿੜਕੀ ਰੱਖੀ ਹੈ, ਪਿੱਛੇ ਵੀ ਤਾਂ ਖਿੜਕੀ ਚਾਹੀਦੀ ਹੈ ਨਾ ਹਵਾ ਕ੍ਰਾਸ ਹੋਣ ਲਈ। ਮਿਣ ਕੇ ਆਮੋ ਸਾਹਮਣੇ ਚਾਹੀਦੀ ਹੈ ਖਿੜਕੀ, ਬਿਲਕੁਲ ਸਾਹਮਣੇ ਤੋਂ ਸਾਹਮਣੇ, ਤਾਂ ਕਿ ਹਵਾ ਸਿੱਧੀ ਕ੍ਰਾਸ ਹੋਵੇ। ਇੱਕ ਤੁਹਾਡੀ ਖਿੜਕੀ ਇੱਥੇ ਇੱਕ ਟੇਢੀ ਹੈ, ਤੁਹਾਡੀ ਹਵਾ ਕ੍ਰਾਸ ਨਹੀਂ ਹੋਣੀ। ਖਿੜਕੀ ਆਮੋ ਸਾਹਮਣੇ ਹੋਊਗੀ, ਤੁਹਾਡੀ ਹਵਾ ਪ੍ਰੋਪਰ ਕ੍ਰਾਸ ਹੋਊਗੀ। ਠੀਕ ਹੈ ਵੀਰੇ? ਸਾਹਮਣੇ ਖਿੜਕੀਆਂ ਰੱਖਣੀਆਂ ਉਧਰ ਵੀ। ਹੁਣ ਆਪਾਂ ਨੂੰ ਜੇ ਆਪਾਂ 4 ਫੁੱਟ ਕੰਧ ਚੱਕੀ ਹੈ, ਮੈਂ ਤੁਹਾਡਾ ਖਿੜਕੀ ਦਾ ਵੀ ਪੈਸੇ ਸੇਵ ਕਰ ਦਿੰਦਾ, ਲੋੜ ਨਹੀਂ ਪੈਣੀ ਤੁਹਾਨੂੰ ਖਿੜਕੀ। ਦਰਵਾਜ਼ੇ ਲਾਓ, ਖਿੜਕੀ ਦੀ ਲੋੜ ਨਹੀਂ ਪੈਣੀ। ਦਰਵਾਜ਼ਾ ਵੀ 2.5-3 ਫੁੱਟ ਦਾ ਦਰਵਾਜ਼ਾ ਬਹੁਤ ਹੁੰਦਾ। ਠੀਕ ਹੈ ਜੀ?
4 ਫੁੱਟ ਦਾ ਬਾਗਲਾ ਕਰ ਲਿਆ। ਹੁਣ ਮੈਂ ਉਹਦੇ ਵਿੱਚ ਕੀ ਲਾਉਣਾ ਬਾਅਦ ਚ ਦੱਸਦਾ, ਪਹਿਲਾਂ ਆਪਾਂ ਇਹਦੀ ਹਾਈਟ ਦੀ ਗੱਲ ਕਰ ਲਈਏ, ਵਿਚਲਾ ਤੁਹਾਨੂੰ ਆਪੇ ਕਲੀਅਰ ਹੋ ਜਾਊਗਾ। ਸ਼ੈੱਡ ਕਿੰਨੇ ਤਰ੍ਹਾਂ ਦੇ ਹੁੰਦੇ ਨੇ, ਪਹਿਲਾਂ ਆਪਾਂ ਬਾਲੀ ਹੈ। ਇਸ ਤਰ੍ਹਾਂ ਦਾ ਵੀ ਸ਼ੈੱਡ ਹੁੰਦਾ ਨਾ, ਟੇਪਰ ਹੋ ਗਿਆ, ਆ ਵੀ ਸ਼ੈੱਡ ਹੋ ਗਿਆ, ਇੱਕ ਪਾਸੇ ਛੱਤ ਹੋ ਗਈ। ਠੀਕ ਹੈ ਜੀ। ਇੱਕ ਤੁਹਾਡਾ ਸ਼ੈੱਡ ਸਿੱਧਾ ਹੋ ਗਿਆ, ਜਿਹਦੇ ਲੈਂਟਰ ਪੈਂਦਾ, ਜਿਵੇਂ ਆਹ ਸ਼ੈੱਡ ਬਣਿਆ ਸਿੱਧਾ। ਤਿੰਨ ਤਰ੍ਹਾਂ ਦੇ ਬਣਦੇ ਨੇ ਮੋਸਟਲੀ। ਆਹ ਤੁਹਾਡਾ ਸ਼ੈੱਡ ਦਿਖਣ ਲੱਗ ਗਿਆ ਸ਼ੈੱਡ। ਜਿਹੜੀ ਉੱਚੀ ਹਾਈਟ ਹੈ, ਟਿੱਪ ਹੈ, ਉਸ ਟਿੱਪ ਤੋਂ ਜ਼ਮੀਨ ਦਾ ਜਿੱਥੇ ਤੁਹਾਡੀ ਭਰਤ ਪੈਣੀ ਹੈ ਫਾਈਨਲ, ਪਹਿਲਾਂ ਅੰਦਾਜ਼ਾ ਲਾ ਲੈਣਾ ਕਿੰਨੀ ਕੁ ਭਰਤ ਪਾਉਣੀ ਹੈ। ਮੈਂ 12 ਫੁੱਟ ਦੀ ਹਾਈਟ ਰੱਖਣੀ ਹੈ, 12 ਫੁੱਟ ਉੱਚਾ ਸ਼ੈੱਡ ਪਾਉਣਾ ਸੈਂਟਰ ਚੋਂ। ਜਿਹੜਾ ਆ ਆ ਗਿਆ ਤੇ ਇੱਥੋਂ ਆ ਗਿਆ, ਇਹ ਤੁਹਾਡਾ 8 ਫੁੱਟ ਚਾਹੀਦਾ। 4 ਫੁੱਟ ਦੀ ਟੇਪਰ ਦੇਣੀ ਆਪਾਂ। ਠੀਕ ਹੈ ਜੀ। ਜਦੋਂ ਵੀ ਆਪਾਂ ਨੇ ਆ ਇਹ 2.5-3 ਫੁੱਟ ਵਾਧਰਾ ਕਰਨਾ। ਜੇ ਤੁਸੀਂ ਬਰਾਬਰ ਛੱਡ ਦੋਗੇ ਇੱਥੇ, ਜਿਹੜਾ ਮੀਂਹ ਦਾ ਪਾਣੀ ਆਊਗਾ ਉਹ ਤੁਹਾਡੀਆਂ ਕੰਧਾਂ ਦੇ ਨਾਲ ਸਿਮੂਗਾ, ਤੁਹਾਡੇ ਘਰ 'ਚ ਸਿੱਲ ਆਊਗੀ। ਸਿੱਲ ਤੋਂ ਬਚਣ ਲਈ ਟੇਪਰ ਨੂੰ ਵਧਾ ਦੇਣਾ ਕੰਧ ਤੋਂ 2 ਫੁੱਟ 2.5 ਫੁੱਟ, ਜਿੰਨਾ ਵੀ ਤੁਹਾਡੀ 3 ਫੁੱਟ, ਤਾਂ ਕਿ ਤੁਹਾਡਾ ਪਾਣੀ ਬਾਹਰ ਡਿੱਗੇ, ਤੁਹਾਡੀ ਕੰਧ ਤੇ ਨਾ ਪਵੇ, ਤੁਹਾਡਾ ਬਾੜਾ ਸੁੱਕਾ ਰਹੇ। ਠੀਕ ਹੈ ਵੀਰੇ, ਕੋਈ ਕੁਐਸਚਨ ਹੁਣ ਤੱਕ? ਠੀਕ ਹੈ ਨਾ ਜੀ। ਜਿਹੜਾ ਹੁਣ ਆਹ ਸ਼ੈੱਡ ਹੈ, ਆਹ ਵੀ 12 ਫੁੱਟ, ਆਹ 8 ਫੁੱਟ। ਜਿਹੜੀ ਆਹ ਮੈਂ ਪਿੱਛੇ ਵਧਾਈ ਹੈ, ਆਈਂ ਅੱਗੇ ਵਧਾ ਦੇਣੀ ਥੋੜੀ ਜਿਹੀ ਇਹਦੀ, ਤਾਂ ਕਿ ਮੀਂਹ ਦਾ ਪਾਣੀ ਕੰਧ ਤੇ ਨਾ ਪਵੇ, ਤੁਹਾਡੀਆਂ ਕੰਧਾਂ ਸੁੱਕੀਆਂ ਰਹਿਣ। ਕੋਈ ਕੁਐਸਚਨ?
ਜਿਹੜਾ ਸਰ ਆਪਣਾ ਗਾਵਾਂ ਦਾ farm ਬਣਾਉਂਦੇ ਆ।
ਬਈ ਮੈਨੂੰ ਪਤਾ ਹੀ ਨਹੀਂ ਗਾਵਾਂ ਦਾ, ਆਪਾਂ ਤਾਂ ਬੱਕਰੀਆਂ ਦੀ ਗੱਲ ਕਰ ਰਹੇ ਹਾਂ। ਨਾ ਨਾ, ਆਪਾਂ ਨੇ ਗਾਂ ਦੀ ਗੱਲ ਨਹੀਂ ਕਰਨੀ ਵੀਰੇ, ਕਰਾਂਗੇ। ਹਾਂਜੀ,
ਉਹ ਮਤਲਬ ਦੋਨਾਂ ਪਾਸਿਓਂ ਢਾਲ ਬਣਵਾਉਂਦੇ ਆ।
ਜੇ ਉਹ ਜੋ ਮਰਜ਼ੀ ਬਣਾਉਣ, ਮੈਂ ਤਾਂ ਜਿਹੜੀ ਆਪਾਂ ਵੀ ਕਰਾਵਾਂਗੇ, ਆਪਾਂ ਬੱਕਰੀਆਂ ਦੀ ਵੀ ਕਰਾਵਾਂਗੇ।
ਹਵਾ ਕ੍ਰਾਸ ਹੁੰਦੀ ਹੈ ਜੀ ਉੱਪਰ ਦੀ।
ਆਹ ਦੇਖੋ, ਆਹ ਸ਼ੈੱਡ ਬਣਾਇਆ ਨਾ ਮੈਂ, ਕਰਾਉਨੇ ਉਹਨਾਂ ਦੀ ਵੀ ਕਰਾਉਨੇ ਆਪਾਂ। ਠੀਕ ਹੈ ਵੀਰੇ, ਆਪਾਂ ਇਹ ਪੁਆਇੰਟ ਤੇ ਰਹੀ ਜਿਹੜਾ ਹੈਗਾ, ਫਿਰ ਭੁੱਲ ਜਾਂਦੇ ਗੱਲਾਂ ਦੀਆਂ ਵਿੱਚੋਂ ਜੋ ਫਲੋ ਬਣਿਆ ਹੁੰਦਾ। ਜਿਹੜੀ ਆਹ ਤੀਜੀ ਛੱਤ ਹੈ, ਜਿਵੇਂ ਸਿੱਧੀ ਛੱਤ ਹੈ, ਇਹ ਤੁਸੀਂ 12 ਫੁੱਟ ਰੱਖੋ। ਹੁਣ ਮੈਂ ਤਿੰਨਾਂ ਦੇ ਅਲੱਗ-ਅਲੱਗ ਤੁਹਾਨੂੰ ਦੱਸੂਗਾ, ਤੁਹਾਡੀ ਮਰਜ਼ੀ ਜਿਹੜਾ ਮਰਜ਼ੀ ਬਣਾਇਓ।
ਜਿਹੜੀ ਇਹ ਛੱਤ ਹੈ, ਅਸੀਂ ਟ੍ਰੇਨਿੰਗ 'ਚ ਤੁਹਾਨੂੰ ਰਿਕਮੈਂਡ ਕਰਦੇ ਹਾਂ ਤੁਸੀਂ ਸੀਮਿੰਟ ਦੀ ਸ਼ੀਟ ਪਾਓ, ਲੋਹੇ ਦੀ ਸ਼ੀਟ ਨਹੀਂ ਪਾਉਣੀ। ਤਪਦੀ ਬਹੁਤ ਜ਼ਿਆਦਾ, ਗਰਮੈਸ਼ ਬਹੁਤ ਹੁੰਦੀ ਹੈ, ਠੰਡੀ ਵੀ ਬਹੁਤ ਹੁੰਦੀ ਹੈ। ਸੀਮਿੰਟ ਦੀ ਸ਼ੀਟ ਹੈ, ਉਹਦੀ ਲਾਈਫ ਵੀ ਠੀਕ ਹੈ, ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਉਹ ਸ਼ੀਟਾਂ ਪਾਓ। ਇੱਕ ਤਾਂ ਜਦੋਂ ਮੀਂਹ ਮੂੰਹ ਪੈਂਦਾ, ਤੁਸੀਂ ਦੇਖੋ ਸ਼ੀਟ ਸੀਮਿੰਟ ਤੇ ਸ਼ੀਟ ਥੱਲੇ ਬਹਿ ਕੇ ਤੇ ਟੀਨ ਦੀ ਸ਼ੀਟ ਥੱਲੇ ਆਵਾਜ਼ ਦਾ ਕਿੰਨਾ ਫਰਕ ਹੈ। ਬੱਕਰੀਆਂ ਨੂੰ, ਜਾਨਵਰਾਂ ਦੇ ਜਿਹੜੇ ਕੰਨ ਨੇ ਬੰਦਿਆਂ ਨਾਲੋਂ ਜ਼ਿਆਦਾ ਤੇਜ਼ ਨੇ, ਡਿਸਟਰਬ ਕਰਦੀਆਂ ਨੇ ਉਹਨਾਂ ਚੀਜ਼ਾਂ। ਸੀਮਿੰਟ ਦੀ ਸ਼ੀਟ ਮਾੜੀ ਨਹੀਂ, ਵਧੀਆ ਪਾਓ, NGS ਤੇ ਪਾ ਲਓ। ਜਿਹੜੀ ਤੀਜੀ ਚੀਜ਼ ਹੈ, ਇਹ ਤੇ ਤੁਸੀਂ ਕੁਝ ਵੀ ਕਰਦੇ ਹੋ, ਤੁਹਾਡੀ ਮਰਜ਼ੀ ਹੈ, ਤੁਸੀਂ ਲੈਂਟਰ ਵੀ ਪਾ ਸਕਦੇ ਹੋ। ਸੀਮਿੰਟ ਦੀਆਂ ਸ਼ੀਟਾਂ ਵੀ ਆਉਂਦੀਆਂ ਨੇ, ਜਿਹੜੀਆਂ ਸਲੈਬਾਂ ਆਉਂਦੀਆਂ ਅੱਜ ਕੱਲ੍ਹ 3-3 ਫੁੱਟ ਦੀਆਂ, ਉਹ ਵੀ ਤੁਸੀਂ ਪਾ ਸਕਦੇ ਹੋ ਗਾਰਡਰ ਪਾ ਕੇ। ਤੁਸੀਂ ਗਾਰਡਰ ਬਾਲੇ ਵੀ ਪਾ ਸਕਦੇ ਹੋ। ਕਈ ਲੋਕ ਮੈਨੂੰ ਕਹਿਣਗੇ ਸਰਕੰਡਾ ਪਾ ਦਈਏ, ਬਿਲਕੁਲ ਸਰਕੰਡਾ ਵੀ ਪਾ ਸਕਦੇ ਹੋ, ਠੰਡਾ ਰਹਿੰਦਾ, ਜੋ ਮਰਜ਼ੀ ਕਰ ਲਓ। ਪਰ ਜੇ ਤੁਹਾਡਾ farm ਪਿੰਡ 'ਚ ਹੈ ਜਾਂ ਸ਼ਹਿਰ ਦੇ ਵਿੱਚ ਹੈ, ਸਰਕੰਡੇ ਦਾ ਪੰਗਾ ਨਾ ਲੈ ਲਿਓ, ਤੁਹਾਡੀ ਸਾਰੇ ਪਿੰਡਾਂ ਲੜਾਈ ਪੈ ਜਾਣੀ। ਦੀਵਾਲੀ ਤੇ ਲੋਕਾਂ ਨੇ ਆਤਿਸ਼ਬਾਜ਼ੀ ਚਲਾਉਣੀਆਂ ਨੇ, ਤੁਸੀਂ ਡਾਂਗ ਲੈ ਕੇ ਖੜ ਜਾਣਾ ਵੀ ਆਤਿਸ਼ਬਾਜ਼ੀ ਨਾ ਚਲਾਓ, ਮੇਰੇ ਸ਼ੈੱਡ ਤੇ ਡਿੱਗ ਜਾਊਗੀ, ਤੁਹਾਡੇ ਪਿੰਡ 'ਚ ਲੜਾਈ ਪੈ ਜਾਣੀ। ਜੋ ਉਹ ਤੁਸੀਂ ਦੇਖਣਾ, ਆਪਾਂ ਤੁਹਾਨੂੰ ਉਹਦੇ ਪਲੱਸ ਮਾਈਨਸ ਦੱਸਣੇ ਨੇ। ਮਿੱਟੀ ਪਾਓ, ਜੋ ਮਰਜ਼ੀ ਪਾਓ, ਹੋਈ ਹੋਈਆਂ ਗੱਲਾਂ ਦੱਸ ਰਹੇ ਹਾਂ, ਬਚਾਅ ਤੁਸੀਂ ਕਰਨਾ। ਤੁਸੀਂ farm ਚੋਂ ਜਿਵੇਂ ਆਪਾਂ ਬੈਠੇ ਆ, ਇੱਥੇ ਵੀ ਸਰਕੰਡਾ ਦਾ ਤੁਸੀਂ ਪਾ ਸਕਦੇ ਹੋ, ਪਿੰਡ ਨਾਲੋਂ ਜ਼ਿਆਦਾ ਸੇਫ ਹੈ। ਪਰ ਆਪਣੇ ਇੱਕ ਦੋਸਤ ਦਾ farm ਸੀਗਾ ਬਾਈ ਜੀ, ਆਈ farm 'ਚ ਉਹਨੇ ਸਰਕੰਡਾ ਕੱਲਾ ਪਾਇਆ ਹੋਇਆ ਸੀਗਾ, ਆਪ ਘਰੇ ਚਲਾ ਗਿਆ ਦੀਵਾਲੀ ਤੇ, ਨੌਕਰ ਦੇ ਮੁੰਡੇ ਨੇ ਆਤਿਸ਼ਬਾਜ਼ੀ ਚਲਾਤੀ, ਸਰਕੰਡਾ ਡਿੱਗੀ। ਅੱਗੇ ਤੁਸੀਂ ਹਿਸਾਬ ਲਾ ਲਓ ਕੀ ਹੋਇਆ ਹੋਊਗਾ ਉੱਥੇ।